ਸ਼ਰਾਰਤੀ ਅਨਸਰ ਹੋ ਜਾਣ ਸਾਵਧਾਨ, ਕਿਉਂਕਿ ਛੱਬੀ ਜਨਵਰੀ ਨੂੰ ਲੈ ਕੇ ਕਿਸੇ ਵੀ ਤਰ੍ਹਾਂ ਦਾ ਮਜ਼ਾਕ ਜਾਂ ਕਿਸੇ ਤਰ੍ਹਾਂ ਦਾ ਮਾਹੌਲ ਨਹੀਂ ਵਿਗਾੜ ਸਕਣਗੇ। ਦਰਅਸਲ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਪੁਲਿਸ ਦੇ ਵੱਲੋਂ ਵੱਖ-ਵੱਖ ਜਗ੍ਹਾ ਤੇ ਚੈਕਿੰਗ ਕਰਨੀ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਪੁਲਿਸ ਦੇ ਵੱਲੋਂ ਕਹਿਣਾ ਹੈ ਕਿ ਅੱਜ ਉਹਨਾਂ ਨੇ ਦੁਰਗਿਆਣਾ ਮੰਦਿਰ ਤੋਂ ਇਸ ਦੀ ਸ਼ੁਰੂਆਤ ਕੀਤੀ ਹੈ। ਉਹਨਾਂ ਦੇ ਨਾਲ ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਡੌਗ ਫੋਰਸ ਵੀ ਨਾਲ ਤਾਇਨਾਤ ਹੈ ਤੇ ਵੱਖ-ਵੱਖ ਜਗ੍ਹਾ ਦੀ ਚੈਕਿੰਗ ਕੀਤੀ ਜਾ ਰਹੀ ਹੈ, ਗੱਡੀਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਤੇ ਉਹਨਾਂ ਦੇ ਵੱਲੋਂ ਕਹਿਣਾ ਹੈ ਵੀ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀ ਘਟਨਾ ਜਿਹੜੀ ਹੈ ਨਾ ਵਾਪਰ ਸਕੇ, ਜਿਸ ਦੇ ਚੱਲਦੇ ਉਹਨਾਂ ਨੇ ਵੱਖ-ਵੱਖ ਜਗ੍ਹਾ ਤੇ ਵੱਧ ਤੋਂ ਵੱਧ ਪੁਲਿਸ ਫੋਰਸ ਲਗਾ ਕੇ ਚੈਕਿੰਗ ਸ਼ੁਰੂ ਕਰ ਦਿੱਤੀ ਹੈ। ਇਸ ਤੋਂ ਇਲਾਵਾ ਉਹਨਾਂ ਨੇ ਹੋਰ ਕੀ ਕਿਹਾ, ਤੁਸੀਂ ਵੀ ਸੁਣੋ।
ਪਹਿਲਾਂ ਹੀ ਆਲਰੇਡੀ ਸਾਡੀ ਰੂਟੀਨ ਦੇ ਵਿੱਚ ਜਿਹੜੀ ਸਾਡੀ ਅ, ਜਿਹੜੀ ਸਿਕਿਉਰਿਟੀ ਚੱਲਦੀ ਹੈ ਦੁਰਗਿਆਣਾ ਮੰਦਿਰ ਦੀ, ਛੱਬੀ ਜਨਵਰੀ ਦੇ ਸਬੰਧ ਦੇ ਵਿੱਚ ਜਿਹੜੀ ਆ ਇਹਦੀ ਆਪਾਂ ਅ, ਵਿਸ਼ੇਸ਼ ਤੌਰ ਤੇ ਸੁਰੱਖਿਆ ਜਿਹੜੀ ਵਧਾਈ ਗਈ ਆ। ਔਰ ਇਕੱਲੇ ਦੁਰਗਿਆਣਾ ਮੰਦਿਰ ਨਹੀਂ, ਸਾਰੇ ਸ਼ਹਿਰ ਦੇ ਵਿੱਚ ਹੀ ਜਿਹੜੀ ਆ ਮਾਨਯੋਗ ਸੀਪੀ ਸਰ ਦੇ ਹੁਕਮਾਂ ਦੇ ਨਾਲ ਜਿਹੜੀ ਆ ਉਹ ਅ, ਸੁਰੱਖਿਆ ਨੂੰ ਵਧਾਇਆ ਗਿਆ ਹੈ। ਔਰ ਉਹਦੇ ਵਿੱਚ ਸਾਡਾ ਸਾਰੇ ਏਰੀਏ ਦੇ ਵਿੱਚ ਅਸੀਂ ਐਂਟੀ ਸੈਬੋਟੇਜ ਚੈੱਕ ਕਰਵਾ ਰਹੇ ਹਾਂ ਜੀ ਨਾਲ, ਔਰ ਜਿੰਨੇ ਸਾਡੇ ਭੀੜ ਭੜੱਕੇ ਵਾਲੇ ਏਰੀਏ ਨੇ, ਹਾਲ ਗੇਟ, ਕਟਰਾ ਜੈਮਲ ਸਿੰਘ, ਯੂਟੀ ਮਾਰਕੀਟ, ਜਿੱਥੇ ਜ਼ਿਆਦਾ ਭੀੜ ਭੜੱਕਾ ਹੁੰਦਾ ਆ ਔਰ ਜਿੱਥੇ ਜ਼ਿਆਦਾ ਵਹੀਕਲਸ ਖੜ੍ਹੇ ਹੁੰਦੇ ਨੇ, ਉਹਦੀ ਆਪਾਂ ਚੈਕਿੰਗ ਕਰਵਾ ਰਹੇ ਹਾਂ। ਉਹਦੇ ਦੌਰਾਨ ਅਸੀਂ ਜਿਹੜੀ ਸ਼ੁਰੂਆਤ ਅੱਜ ਤੋਂ ਦੁਰਗਿਆਣਾ ਮੰਦਿਰ ਤੋਂ ਕੀਤੀ ਆ। ਦੁਰਗਿਆਣਾ ਮੰਦਿਰ ਦੇ ਆਲੇ ਦੁਆਲੇ ਦਾ ਜਿਹੜਾ ਪ੍ਰਮਿਸਸ ਆ, ਉਹ ਸਾਰਾ ਆਪਾਂ ਚੈੱਕ ਕਰਵਾਇਆ ਐਂਟੀ ਸੈਬੋਟੇਜ ਟੀਮ ਦੇ ਨਾਲ, ਡੌਗ ਸਕੁਆਡ ਦੇ ਨਾਲ। ਔਰ ਇੱਥੇ ਸਾਡੇ ਪਹਿਲਾਂ ਹੀ ਆਲਰੇਡੀ ਜਿਹੜੀ ਆ ਕਿਊ ਆਰ ਟੀ ਟੀਮਾਂ ਸਾਡੀਆਂ ਤੈਨਾਤ ਨੇ, ਫਰੰਟ ਤੇ ਵੀ, ਬੈਕ ਸਾਈਡ ਤੇ ਵੀ, ਔਰ ਉੱਦਾਂ ਵੀ ਸਾਡੀ ਜਿਹੜੀ ਥਾਣੇ ਦੀ ਫੋਰਸ ਆ ਔਰ ਐਕਸਟਰਾ ਫੋਰਸ ਵੀ ਸਾਡੀ ਇੱਥੇ ਤੈਨਾਤ ਹੈਗੀ।
ਸਰ, ਕਿੰਨੇ ਮੁਲਾਜ਼ਮ ਐਕਸਟਰਾ ਲਗਾਏ ਗਏ ਜੀ?
ਐਕਸਟਰਾ ਮੁਲਾਜ਼ਮ ਸਾਡੇ ਕਰੀਬ ਪੰਦਰਾਂ ਮੁਲਾਜ਼ਮ ਸਾਡੇ ਐਕਸਟਰਾ ਇੱਥੇ ਹੋਰ ਲਗਾਏ ਗਏ ਨੇ। ਪਹਿਲਾਂ ਹੀ ਸਾਡੇ ਪੱਚੀ ਤੀਹ ਮੁਲਾਜ਼ਮ ਪਹਿਲਾਂ ਇੱਥੇ ਡਿਊਟੀ ਚੱਲ ਰਹੀ ਹੈ। ਸ਼ਰਧਾਲੂਆਂ ਦੀ ਚੈਕਿੰਗ ਨਹੀਂ ਕੋਈ ਕੀਤੀ ਜਾਏਗੀ, ਪਰ ਉੱਦਾਂ ਸਾਡੇ ਕੋਲ ਸਾਡੇ ਇੱਥੇ ਜਿਹੜੇ ਡੋਰ ਫਰੇਮ ਵਗੈਰਾ ਲੱਗੇ ਹੋਏ ਨੇ ਔਰ ਜਿਹੜੇ ਸ਼ਰਧਾਲੂ ਆਉਂਦੇ ਵੀ ਆ, ਡੋਰ ਫਰੇਮ ਦੇ ਵਿੱਚੋਂ ਹੀ ਲੰਘ ਕੇ ਜਾਂਦੇ ਨੇ ਔਰ ਪ੍ਰੋਪਰਲੀ ਉਹਨਾਂ ਦੇ ਵਾਚ ਰੱਖੀ ਜਾਂਦੀ ਹੈ। ਬਟ ਅਦਰਵਾਈਜ਼ ਇਹਨਾਂ ਦੀ ਕੋਈ ਇੱਦਾਂ ਦੀ ਪਰਸਨਲ ਸਰਚ ਨਹੀਂ ਕੀਤੀ ਜਾ ਰਹੀ। ਪਰ ਫਿਰ ਵੀ ਇਹਦੇ ਇਸ ਸੰਬੰਧੀ ਕੋਈ ਕਿਸੇ ਕਿਸਮ ਦੀ ਕੋਈ ਘਬਰਾਉਣ ਦੀ ਲੋੜ ਨਹੀਂ। ਸਾਡੀ ਫੋਰਸ ਸਾਡੀ ਸਾਡੀ ਇੱਥੇ ਤੈਨਾਤ ਹੈਗੀ ਆ ਔਰ ਕਿ- ਕਿਸੇ ਕਿਸਮ ਦੀ ਵੀ ਕੋਈ ਇੱਥੇ ਖਤਰੇ ਵਾਲੀ ਗੱਲ ਨਹੀਂ ਹੈਗੀ।
ਸਰ, ਛੱਬੀ ਜਨਵਰੀ ਦਾ ਦਿਹਾੜਾ ਆਪਣੇ ਆਪ ਦੇ ਵਿੱਚ ਇੱਕ ਮੁਕੱਦਸ ਦਿਨ ਹੈ ਔਰ ਪੁਲਿਸ
ਸਾਡੀ ਸਬ ਡਿਵੀਜ਼ਨ ਦੇ ਵਿੱਚ ਦੇਖੋ, ਸਾਡੇ ਸਬ ਡਿਵੀਜ਼ਨ ਦੇ ਵਿੱਚ ਸਾਡੇ ਮੇਰੇ ਕੋਲ ਚਾਰ ਥਾਣੇ ਪੈਂਦੇ ਆ। ਚਾਰਾਂ ਥਾਣਿਆਂ ਦੇ ਵਿੱਚ ਜਿਹੜੇ ਆ ਰਾਊਂਡ ਦਾ ਕਲੋਕ ਜਿਹੜਾ ਨਾਕਾਬੰਦੀ ਚੱਲ ਰਹੀ ਆ। ਇਸ ਤੋਂ ਇਲਾਵਾ ਸਾਨੂੰ ਐਕਸਟਰਾ ਫੋਰਸ ਜਿਹੜੀ ਆ ਮਾਨਯੋਗ ਸੀਪੀ ਸਰ ਵੱਲੋਂ ਮੁ- ਮੁਹੱਈਆ ਕਰਵਾਈ ਗਈ ਆ, ਉਹਨੂੰ ਵੀ ਅਸੀਂ ਰਾਊਂਡ ਦਾ ਕਲੋਕ ਜਿਹੜਾ ਵਾ ਆਪਣੀ ਇੱਥੇ ਤੈਨਾਤ ਕੀਤਾ ਹੋਇਆ ਔਰ ਮੈਕਸੀਮਮ ਫੋਰਸ ਸਾਡੇ ਕੋਲ ਹੈਗੀ ਹੈ।